ਕਸਬਾ ਬਰੇਟਾ ਦੇ ਰੇਲਵੇ ਲਾਈਨ ਦੇ ਥੱਲੇ ਚੱਲਦੇ ਰਜਵਾਹੇ ਵਿੱਚ ਅਣਪਛਾਤੇ ਵਿਅਕਤੀ ਦੀ ਮਿਲੀ ਲਾਸ਼। ਜਾਣਕਾਰੀ ਅਨੁਸਾਰ ਅੱਜ ਤੜਕਸਾਰ ਬਰੇਟਾ ਦੇ ਪਿੰਡ ਕਾਨਗੜ੍ਹ ਵਿਖੇ ਲੰਘਦੀ ਰੇਲਵੇ ਲਾਈਨ ਦੇ ਥੱਲੇ ਬੁਰਜੀ ਨੰਬਰ ਦੋ ਸੌ ਸੱਤਰ ਦੇ ਨਜ਼ਦੀਕ ਪਾਣੀ ਵਿੱਚੋਂ ਪਿੱਛੋਂ ਰੁੜੀ ਆਉਂਦੀ ਲਾਵਾਰਿਸ ਲਾਸ਼ ਆ ਕੇ ਪੁਲ ਦੇ ਨੀਚੇ ਫਸ ਗਈ ਅਤੇ ਇਸੇ ਦੌਰਾਨ ਪਿੰਡ ਦੇ ਇੱਕ ਵਿਅਕਤੀ ਵੱਲੋਂ ਦੇਖਣ ਤੇ ਤੁਰੰਤ ਬਰੇਟਾ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਦੇ ਚੱਲਦਿਆਂ ਥਾਣਾ ਬਰੇਟਾ ਦੇ ਸੀਨੀਅਰ ਹੌਲਦਾਰ ਵੱਲੋਂ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਦੀ ਮੋਰਚਰੀ ਵਿਖੇ ਲਾਸ਼ ਨੂੰ ਸ਼ਨਾਖਤ ਲਈ ਰਖਵਾ ਦਿੱਤਾ ਗਿਆ ਹੈ।
ਇਹ ਕਹਿੰਦਾ ਮਤਲਬ ਕਿ ਰੇਲਵੇ ਲਾਈਨ ਦੇ ਕ੍ਰਾਸ ਕਰਦਾ ਪੁਲ ਦੋ ਸੌ ਅੱਠ ਤੇ ਦੋ ਸੌ ਸੱਤ ਦੇ ਥੱਲੇ ਕਹਿੰਦਾ ਰੇਲਵੇ ਦਾ ਪੁਲ ਪੈਂਦਾ ਬੁਰਜੀ ਨੰਬਰ ਦੋ ਸੌ ਸੱਤਰ। ਉਹਦੀ ਇਤਲਾਹ ਮਿਲੀ ਸੀ ਸਾਨੂੰ, ਇਹ ਪਿੰਡ ਦੇ ਪੜੋਸੀ ਨੇ ਕਿਸੇ ਨੇ ਥਾਣੇ ਬਰੇਟੇ ਇਤਲਾਹ ਦਿੱਤੀ ਸੀ ਵੀ ਇੱਦਾਂ ਕਰਕੇ ਕੋਈ ਡੈੱਡ ਬੋਡੀ ਰਜਬਾਹੇ ਦੇ ਵਿੱਚ ਆ ਰਹੀ ਹੈ। ਉਹਦੇ ਰਿਗਾਰਡਿੰਗ ਥਾਣੇ ਵਾਲੇ ਤੋਂ ਇਤਲਾਹ ਸਾਨੂੰ ਕੀ ਮੈਨ ਨੂੰ ਦਿੱਤੀ ਕਿ ਕੀ ਮੈਨ ਗੁਲਾਬ ਸਿੰਘ ਆ, ਟਰੈਕਮੈਨ ਕੀ ਮੈਨ ਗੁਲਾਬ ਸਿੰਘ, ਗੁਲਾਬ ਸਿੰਘ ਤੋਂ ਇਤਲਾਹ ਸਾਨੂੰ ਮਿਲੀ, ਅਸੀਂ ਮੌਕੇ ਤੇ ਹਾਜ਼ਰ ਆਏ। ਇਹ ਡੈੱਡ ਬੋਡੀ ਫਸੀ ਹੋਈ ਸੀ, ਮਰਦ ਦੀ ਡੈੱਡ ਬੋਡੀ ਹੈ।
ਠੀਕ ਹੈ। ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਕਾਨਗੜ੍ਹ ਹੈ ਜੀ, ਥਾਣਾ ਬਰੇਟਾ, ਜ਼ਿਲ੍ਹਾ ਮਾਨਸਾ।
ਕਾਨਗੜ੍ਹ ਹੈ ਜੀ। ਤੇ ਹੁਣ ਬੋਡੀ ਨੂੰ ਕਿੱਥੇ ਤੋਰ ਰਹੇ ਹੋ ਜੀ?
ਹੁਣ ਇੱਕ ਵਾਰ ਫਿਲਹਾਲ ਸਰਕਾਰੀ ਹਸਪਤਾਲ ਬੁਢਲਾਡਾ ਰਖਾ ਰਹੇ ਹਾਂ, ਮੋਰਚਰੀ ਵਿੱਚ ਬਹੱਤਰ ਘੰਟੇ ਬਾਅਦ ਸ਼ਨਾਖਤ ਦੇ ਉਪਰਾਲੇ ਕੀਤੇ ਜਾਣ।
ਕੋਈ ਪਹਿਚਾਣ ਬੋਡੀ ਦੀ?
ਪਹਿਚਾਣ ਫਿਲਹਾਲ ਕੋਈ ਨਹੀਂ, ਕਿਉਂਕਿ ਬੋਡੀ ਦੀ ਹਾਲਤ ਬਾਹਲੀ ਖਸਤਾ ਹੈ। ਇਹਦੇ ਉੱਪਰ ਸਿਰਫ ਇੱਕ ਟੀ-ਸ਼ਰਟ ਦੀ, ਉਹ ਵੀ ਫਟੀ ਹੋਈ ਸੀ ਕਾਲੇ ਰੰਗ ਦੀ, ਉਹਨੂੰ ਕਬਜ਼ਾ ਪੁਲਿਸ ਵਿੱਚ ਲਿੱਤਾ ਹੈ।
ਕਸਬਾ ਬਰੇਟਾ ਦੇ ਰੇਲਵੇ ਲਾਈਨ ਦੇ ਥੱਲੇ ਚੱਲਦੇ ਰਜਵਾਹੇ ਵਿੱਚ ਅਣਪਛਾਤੇ ਵਿਅਕਤੀ ਦੀ ਮਿਲੀ ਲਾਸ਼। ਜਾਣਕਾਰੀ ਅਨੁਸਾਰ ਅੱਜ ਤੜਕਸਾਰ ਬਰੇਟਾ ਦੇ ਪਿੰਡ ਕਾਨਗੜ੍ਹ ਵਿਖੇ ਲੰਘਦੀ ਰੇਲਵੇ ਲਾਈਨ ਦੇ ਥੱਲੇ ਬੁਰਜੀ ਨੰਬਰ ਦੋ ਸੌ ਸੱਤਰ ਦੇ ਨਜ਼ਦੀਕ ਪਾਣੀ ਵਿੱਚੋਂ ਪਿੱਛੋਂ ਰੁੜੀ ਆਉਂਦੀ ਲਾਵਾਰਿਸ ਲਾਸ਼ ਆ ਕੇ ਪੁਲ ਦੇ ਨੀਚੇ ਫਸ ਗਈ ਅਤੇ ਇਸੇ ਦੌਰਾਨ ਪਿੰਡ ਦੇ ਇੱਕ ਵਿਅਕਤੀ ਵੱਲੋਂ ਦੇਖਣ ਤੇ ਤੁਰੰਤ ਬਰੇਟਾ ਪੁਲਿਸ ਨੂੰ ਸੂਚਿਤ ਕੀਤਾ ਗਿਆ, ਜਿਸ ਦੇ ਚੱਲਦਿਆਂ ਥਾਣਾ ਬਰੇਟਾ ਦੇ ਸੀਨੀਅਰ ਹੌਲਦਾਰ ਵੱਲੋਂ ਐਂਬੂਲੈਂਸ ਰਾਹੀਂ ਸਿਵਲ ਹਸਪਤਾਲ ਦੀ ਮੋਰਚਰੀ ਵਿਖੇ ਲਾਸ਼ ਨੂੰ ਸ਼ਨਾਖਤ ਲਈ ਰਖਵਾ ਦਿੱਤਾ ਗਿਆ ਹੈ।
ਇਹ ਕਹਿੰਦਾ ਮਤਲਬ ਕਿ ਰੇਲਵੇ ਲਾਈਨ ਦੇ ਕ੍ਰਾਸ ਕਰਦਾ ਪੁਲ ਦੋ ਸੌ ਅੱਠ ਤੇ ਦੋ ਸੌ ਸੱਤ ਦੇ ਥੱਲੇ ਕਹਿੰਦਾ ਰੇਲਵੇ ਦਾ ਪੁਲ ਪੈਂਦਾ ਬੁਰਜੀ ਨੰਬਰ ਦੋ ਸੌ ਸੱਤਰ। ਉਹਦੀ ਇਤਲਾਹ ਮਿਲੀ ਸੀ ਸਾਨੂੰ, ਇਹ ਪਿੰਡ ਦੇ ਪੜੋਸੀ ਨੇ ਕਿਸੇ ਨੇ ਥਾਣੇ ਬਰੇਟੇ ਇਤਲਾਹ ਦਿੱਤੀ ਸੀ ਵੀ ਇੱਦਾਂ ਕਰਕੇ ਕੋਈ ਡੈੱਡ ਬੋਡੀ ਰਜਬਾਹੇ ਦੇ ਵਿੱਚ ਆ ਰਹੀ ਹੈ। ਉਹਦੇ ਰਿਗਾਰਡਿੰਗ ਥਾਣੇ ਵਾਲੇ ਤੋਂ ਇਤਲਾਹ ਸਾਨੂੰ ਕੀ ਮੈਨ ਨੂੰ ਦਿੱਤੀ ਕਿ ਕੀ ਮੈਨ ਗੁਲਾਬ ਸਿੰਘ ਆ, ਟਰੈਕਮੈਨ ਕੀ ਮੈਨ ਗੁਲਾਬ ਸਿੰਘ, ਗੁਲਾਬ ਸਿੰਘ ਤੋਂ ਇਤਲਾਹ ਸਾਨੂੰ ਮਿਲੀ, ਅਸੀਂ ਮੌਕੇ ਤੇ ਹਾਜ਼ਰ ਆਏ। ਇਹ ਡੈੱਡ ਬੋਡੀ ਫਸੀ ਹੋਈ ਸੀ, ਮਰਦ ਦੀ ਡੈੱਡ ਬੋਡੀ ਹੈ।
ਠੀਕ ਹੈ। ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਕਾਨਗੜ੍ਹ ਹੈ ਜੀ, ਥਾਣਾ ਬਰੇਟਾ, ਜ਼ਿਲ੍ਹਾ ਮਾਨਸਾ।
ਕਾਨਗੜ੍ਹ ਹੈ ਜੀ। ਤੇ ਹੁਣ ਬੋਡੀ ਨੂੰ ਕਿੱਥੇ ਤੋਰ ਰਹੇ ਹੋ ਜੀ?
ਹੁਣ ਇੱਕ ਵਾਰ ਫਿਲਹਾਲ ਸਰਕਾਰੀ ਹਸਪਤਾਲ ਬੁਢਲਾਡਾ ਰਖਾ ਰਹੇ ਹਾਂ, ਮੋਰਚਰੀ ਵਿੱਚ ਬਹੱਤਰ ਘੰਟੇ ਬਾਅਦ ਸ਼ਨਾਖਤ ਦੇ ਉਪਰਾਲੇ ਕੀਤੇ ਜਾਣ।
ਕੋਈ ਪਹਿਚਾਣ ਬੋਡੀ ਦੀ?
ਪਹਿਚਾਣ ਫਿਲਹਾਲ ਕੋਈ ਨਹੀਂ, ਕਿਉਂਕਿ ਬੋਡੀ ਦੀ ਹਾਲਤ ਬਾਹਲੀ ਖਸਤਾ ਹੈ। ਇਹਦੇ ਉੱਪਰ ਸਿਰਫ ਇੱਕ ਟੀ-ਸ਼ਰਟ ਦੀ, ਉਹ ਵੀ ਫਟੀ ਹੋਈ ਸੀ ਕਾਲੇ ਰੰਗ ਦੀ, ਉਹਨੂੰ ਕਬਜ਼ਾ ਪੁਲਿਸ ਵਿੱਚ ਲਿੱਤਾ ਹੈ।
ਕਸਬਾ ਬਰੇਟਾ ਦੇ ਰੇਲਵੇ ਲਾਈਨ ਦੇ ਥੱਲੇ ਚੱਲਦੇ ਰਜਵਾਹੇ ਵਿੱਚ ਅਣਪਛਾਤੇ ਵਿਅਕਤੀ ਦੀ ਮਿਲੀ ਲਾਸ਼। ਜਾਣਕਾਰੀ ਅਨੁਸਾਰ ਅੱਜ ਤੜਕਸਾਰ ਬਰੇਟਾ ਦੇ ਪਿੰਡ ਕਾਨਗੜ੍ਹ ਵਿਖੇ ਲੰਘਦੀ ਰੇਲਵੇ ਲਾਈਨ ਦੇ ਥੱਲੇ ਬੁਰਜੀ ਨੰਬਰ ਦੋ ਸੌ ਸੱਤਰ ਦੇ ਨਜ਼ਦੀਕ ਪਾਣੀ ਵਿੱਚੋਂ ਪਿੱਛੋਂ ਰੁੜੀ ਆਉਂਦੀ ਲਾਵਾਰਿਸ ਲਾਸ਼ ਆ ਕੇ ਪੁਲ ਦੇ ਨੀਚੇ ਫਸ ਗਈ।